ਤੇਰੇ ਚਰਨ ਕਮਲ ਚੁੰਮ ਗਏ ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ ਬਿਨਾਂ ਡਰਾਂ ਤੋਂ ਬਿਨਾਂ ਡਰਾਂ ਤੋਂ ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ ਤੇਰਾ داری ਉੱਚ ਹੈ ਸਰਬ ਤਰਾ ਤੋਂ ਤੇਰਾ داری ਉੱਚ ਹੈ ਸਰਬ ਪ੍ਰੇਮ ਦੀਆਂ ਜਿੰਨਾ ਟਾਕੀਆਂ ਖੋਲੀਆਂ ਸਵਰ ਗਾਲਿਓ ਨਾ ਟਾਕੀਆਂ ਖੋਲੀਆਂ ਸਵਰ ਗਾਲਿਓ ਨਾ ਟਾਕੀਆਂ ਜਾਂ ਚਾਂਦੇ ਰਾਤ ਸ਼ੂਕਦੇ ਬਗੈਰ ਨਰਾ ਤੋਂ ਤੇਰਾ ਬਾਣੀ ਉੱਚਾ ਹੈ ਸਰਬਤਰਾ ਤੋਂ ਤੇਰਾ ਕਰਦੇ ਕਬੂਲ ਕਰਦੇ ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਬੈਂਕ ਐਸੇ ਉੱਚੀਆਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਬੈਂਕ ਐਸੇ ਉੱਚੀਆਂ ਇਹੋ ਜਿਹੇ ਨਰਾ ਤੋਂ ਤੇਰਾ ਦਾਰ ਉੱਚਾ ਹੈ ਸਰਬ ਦਰਾਂ ਤੋਂ ਤੇਰਾ ਦਾਰ ਉੱਚਾ ਹੈ ब दरो